ਗਾਰੰਟੀ ਵੀਰੇ। ਵੀਡੀਓ ਬਣਵਾ ਲਾ।
ਦੋਵਾਂ ਦਾ 27 27 ਹੋ ਗਿਆ।
ਇੱਕ ਦਾ ਹਾਂ 27 27 ਕਰਦਾ।
ਉਹ ਸਿੱਧਾ ਹੀ ਹਿਸਾਬ ਜਾ ਜੋੜ ਲਾ ਬਸ। ਤੁਸੀਂ ਕੀ ਲਾਇਆ ਬਾਈ? ਲਾਓ।
ਲਓ ਜੀ।
ਇਹ ਗੱਬਣਾ ਨਹੀਂ ਜੀ?
ਗੱਬਣਾ ਗੱਬਣਾ ਜੀ, ਗਾਰੰਟੀ ਨਾਲ।
ਗੱਭਣ ਬੱਕਰੀ ਆ।
ਦੱਸਣਾ ਤਾਂ ਬਾਈਆਂ ਨੇ।
ਇਹਨਾਂ ਨੂੰ ਤਾਂ ਦੱਸਤਾ।
ਤੇ ਮੈਂ ਤਾਂ ਆਪ ਦੱਸ, ਮੈਂ ਤਾਂ ਫਿਰ ਇੱਥੇ ਹੀ ਖੜੇ ਰਹਾਂਗੇ ਸਾਰੀ ਦਿਹਾੜੀ।
ਇਹਦਾ ਟੋਬੇ ਚ ਇੱਟ ਸੜਤੀ ਦੋਵਾਂ ਨੇ। ਕੱਢਣੀ ਤਾਂ ਪਊਗੀ, ਕੱਢਣੀ ਤਾਂ ਪਊਗੀ ਇਹ। ਸਾਈ ਗੱਲ ਯਾਰ, ਨਹੀਂ ਗੱਲ ਬਣਨੀ। ਪੱਠਾਂ ਪਸੰਦ ਨੇ ਕਿਹੜੇ ਪਿੰਡੋਂ ਆਏ
ਖਾਣ ਵਾਲਾ।
ਜੀ? ਆਹੋ,
ਦੰਦ ਦੇ।
ਦੰਦ ਤਾਂ ਹੁਣ ਤੂੰ ਕਿਹੜਾ ਕੱਚਾ ਜਿਹੜਾ ਮੰਡੀ ਚ ਆਇਆ। 6
ਸਾਈਡਾਂ ਤੋਂ ਦੇਖਿਆ ਕਰ ਭਰਾਵਾ, ਮੂਹਰੋਂ ਨਹੀਂ ਪਤਾ ਲੱਗਦਾ।
ਉਰਾਂ ਕਰੀ, ਉਰਾਂ ਤਾਂ ਕਰ, ਮੈਨੂੰ ਤਾਂ ਦਿਖਾ
ਉਹ ਵੀ ਕੰਨੀਆਂ ਚੱਕੀਆਂ ਨੇ ਛੇ
ਪੱਠਾਂ ਦੇਖ ਸਕਦੇ ਹੋਗੇ ਤੁਸੀਂ।
ਦੇ।
ਛੇ ਦੀਆਂ ਕੰਨੀਆਂ ਚੱਕੀਆਂ। ਅੱਠ ਦੀ ਪੂਰੇ।
ਕੀ ਕਰੀਏ ਬੋਲ। ਮੈਨੂੰ ਪਤਾ ਹੋ ਸਕਦਾ ਬੰਦੇ ਨੂੰ,
ਬੜੀ ਖੜਾਂਗੇ ਇੱਥੇ।
ਇਹਨੂੰ ਪਤਾ ਹੋ ਸਕਦਾ ਨੁਕਸ ਦਾ ਤਾਂ।
ਠੀਕ।
ਕਿਉਂ ਮੈਂ ਜਰਾ ਕੋਈ ਨੁਕਸ ਤਾਂ ਨਹੀਂ।
ਬਈ ਯਾਰ ਜੇ ਨੁਕਸ ਹੋ ਗਿਆ ਵੀਡੀਓ ਬਣਦੀ ਆ ਮੇਰੇ ਕੋਲੇ ਛੱਡ ਜੀ, ਤੇਰੇ ਸਾਹਮਣੇ ਸੋਨਾ ਖੜਾ ਯਾਰ, ਮੇਰੀ ਗੱਲ ਸੁਣ ਲੈ ਭਰਾਵਾ, ਠੀਕ ਆ? ਜਿਹਨੂੰ ਮਰਜ਼ੀ ਦਿਖਾ ਲਾ ਮੰਡੀ 'ਚ, ਆਪਣੇ ਕੋਲ ਤਾਂ ਗੱਲਾਂ ਸਿੱਧੀਆਂ ਹੀ ਆ।
ਮੈਂ ਇੱਕ ਗੱਲ ਦੱਸਾਂ ਤੈਨੂੰ,
ਦੱਸੋ ਜੀ।
ਤੂੰ ਕਰਦਾ ਰੋਜ਼ ਰੋਜ਼ ਸੌਦੇ ਮੰਡੀਆਂ 'ਚ, ਮੰਡੀਆਂ 'ਚ ਰੋਜ਼ ਆ ਕੇ ਖੜਦਾ ਐ, ਕਿੰਨੀਆਂ ਕੁ ਮੋੜੀ ਜਾਵੇਂਗਾ ਲੋਕਾਂ ਦੀਆਂ?
ਹਾਂ ਜੀ ਹਾਂ, ਹਾਂ ਜੀ ਹਾਂ। ਉਹ ਨਹੀਂ ਮੋੜਨ ਹੁਣ ਇਹਦੇ 'ਚ ਨੁਕਸ ਹੈ ਹੀ ਨਹੀਂ ਰਾਜੂ, ਕੀ ਕਹੀਏ ਇਹਦੇ 'ਚ?
ਤੂੰ ਐ ਕਹਦੇ ਨਾ ਇਹ ਤਾਂ ਜਮਾ ਨੁਕਸ ਹੈ, ਲੈ ਨਾ ਲੈ।
ਚੱਲ ਆਹੋ ਐਂ ਕਹਿ ਦੇਣਾ।
ਕਿਉਂ ਬਈ?
ਹੂੰ।
ਬਾਈ ਇਹਨੇ ਮਿੱਟੀ, ਇਹ ਹੈ ਸੋਨਾ। ਅੱਜ ਦੀ ਘੜੀ ਤੇਰਾ ਮੇਰਾ ਕੀ ਪਤਾ ਕੀ ਹੋ ਜੇ।
ਇਹਦਾ ਕੁਛ ਨਹੀਂ ਪਤਾ ਜੀ, ਸਾਹਾਂ ਵਾਲੀ ਚੀਜ਼ ਦਾ ਕੁਛ।
ਕਿਉਂ ਸਰਦਾਰ ਜੀ?
ਇਹਦਾ ਘਰੋਂ ਚੱਲ ਪੰਨਿਆ ਤਾਂ ਚੱਲ
ਲੈ ਨਾ ਲੈ, ਮੁੱਲ ਆਪਦਾ ਪੁੱਗਦਾ ਲਾ।
ਇਹਦਾ ਘਰੋਂ ਨਿਕਲਦਾ,
ਇਹਨੂੰ ਚੰਗਾ ਲੱਗੂ ਦੇਊ, ਨਹੀਂ ਦੇਊ ਨਾ ਦੇਵੇ, ਆਪਦੇ ਭਾਈ ਨੂੰ ਖੜੇਊ।
ਇਹਦਾ ਘਰੋਂ ਨਿਕਲਦਾ।
ਇਹ ਤਾਂ ਜਮਾ ਮਿੱਟੀ ਐ। ਨਾਲੇ ਤਾਂ ਜੰਜਾਲ ਚੋਂ ਮੈਨੂੰ ਫਸਾਉਣਾ ਤੂੰ, ਨਾਲੇ ਆਪ ਫਸੇਗਾ।
ਉਹ ਕਾਹਨੂੰ ਫਸਾਂਗੇ, ਜਿਹੜੀ ਚੰਗੀ ਚੀਜ਼ ਆ ਕਾਹਨੂੰ ਫਸਾਂ।
20 ਵਾਰੀ ਫਸੇ ਆ।
ਤੂਫਾਨ ਕਿੱਧਰ ਨੂੰ ਚੱਲ ਪਿਆ ਇਹ।
ਜੁੱਤੀਆਂ ਪੈਂਦੀਆਂ ਨੇ ਆਪਣੇ, ਗਾਲਾਂ ਪੈਂਦੀਆਂ ਨੇ।
ਚੱਲ ਪਈ ਜਾਣ ਦੇ ਯਾਰ ਅਗਲੇ ਨੂੰ, ਅਗਲੇ ਦਾ ਕੰਮ ਆ ਗਾਲਾਂ ਕੱਢਣੀਆਂ, ਜੁੱਤੀਆਂ ਕੱਢਣ ਦੇ, ਜਿਹੜਾ ਕੱਢਦਾ ਵਧੀਆ ਗੱਲ ਆ, ਪੁੰਨ ਪਾਪ ਧੋਤੇ ਜਾਂਦੇ ਨੇ।
ਗੱਲ ਸਿੱਧੀ ਕਰਿਆ ਕਰੋ। ਕਿਉਂ ਜੀ? ਜਾਇਜ਼ ਦੱਸ ਕਿੰਨੇ ਦੀਆਂ ਵੇਚਣੀਆਂ ਨੇ
ਜਿਹੜਾ ਵਪਾਰ ਲੈਣਾ ਜੁੱਤੀਆਂ ਵਾਲਾ ਹੀ ਆ, ਹੋਰ ਕੀ ਆ। ਤੁਸੀਂ ਦੱਸ ਦਿਓ ਜੀ।
ਬਾਈ? ਉਰਾਂ ਨੂੰ ਹੋ ਕੇ ਦੱਸ ਮੈਨੂੰ ਛੋਟੇ ਭਾਈ। ਹਾਂ, ਇਹ ਨਹੀਂ ਗੱਲ ਬਾਣੀ।
ਵਪਾਰ ਲੈਣਾ ਜੀ
ਦੋ ਘੱਟ 40,000 ਦੀਆਂ ਬਾਈ।
ਨਹੀਂ ਹੁੰਦੀ ਜੀ।
ਫਿਰ ਹੋਣਗੀਆਂ ਕਿੱਥੇ?
ਇਹ ਤਾਂ ਹੁਣ ਤੈਨੂੰ ਵੀ ਪਤਾ ਹੀ ਆ ਰਾਜੂ, ਜਿੰਨੇ ਦਾ ਤੂੰ ਕਿਹੜਾ ਰੋਜ਼ ਦਾ ਕੰਮ ਕਾਰੀਗਰ ਯਾਰ।
ਇੱਕੋ ਹੀ ਦੱਸ ਦੇ।
ਉਹ ਮੈਂ ਤਾਂ ਰਾਜੂ ਹੁਣ ਕੀ ਇਹਦੇ ਚ ਕੀ ਕੀ ਨਾ ਕੀ ਨਾ, ਉਹੀ ਜਿਹੀਆਂ ਪੱਠਾਂ ਕਿੱਥੇ ਪਈਆਂ ਨੇ ਯਾਰ।
40,000 ਰੁਪਏ ਲਾਤਾ ਬਾਈ ਰਾਜੂ ਨੇ।
ਲੋਕ
ਇਹੋ ਜਿਹਾ ਤਾਂ ਤੇਰੇ ਵਰਗਾ ਬੰਦਾ ਵੀ ਨਹੀਂ ਕਿਤੇ ਪਿਆ।
50-50 ਹਜ਼ਾਰ ਰੁਪਇਆ ਲੋਕ ਮੰਗੀ ਜਾਂਦੇ ਨੇ।
ਤੇਰੇ ਵਰਗਾ ਜਵਾਨ ਕਿੱਥੇ ਆ ਹੁਣ?
ਉਹ ਜਵਾਨ ਤਾਂ ਸਾਰੀ ਨੇ, ਸਾਰੀ ਨੇ। ਮਾਂ ਦਾ ਜਦੋਂ ਮਾਂ ਘਰ ਖਵਾਉਂਦੀ ਸਾਰੀ ਜਵਾਨ ਬਣ ਜਾਂਦੇ ਨੇ।
ਫੜੀ ਮਾੜਾ ਜਿਹਾ, ਹੱਥ ਦੁਖਣ ਲੱਗ ਗਏ। 1 ਮਿੰਟ,
ਜ਼ਮੀਨ
ਹੁਣ ਉਹ
2 ਮਿੰਟ
ਮੈਂ ਜ਼ੂਮ ਕਰਨਾ।
ਜਵਾਕ ਨਹੀਂ ਬਣਿਆ, ਗਰੀਬ ਦਾ ਕਿੱਥੋਂ ਬਣ ਜੂ?
ਉਹ ਬਣੂਗਾ ਹੁਣ, ਹੁਣ ਦੇਖੀ ਹੁਣ ਬਣੂਗਾ ਜਦੋਂ ਅਗਲੀ ਮੰਡੀ ਆਇਆ ਦੇਖੀ ਫਰਕ ਪੈ
ਬੱਬੂ, 2 ਮਿੰਟ ਉਹ ਕਰੀ, ਆਹ
ਫਿਰ ਰਸਤਾ
ਜਾਣਾ।
ਮੱਥਾ ਜਿਹਾ ਹੋਰ ਔਖਾ ਹੋ ਗਿਆ।
ਤਾਂ ਪਾ ਮੈਨੂੰ।
ਫੜੀ 2 ਮਿੰਟ।
ਰਸਤਾ ਪਾਤਾ ਜੀ ਮੈਂ ਤਾਂ
ਕਿੰਨੇ ਦੀਆਂ?
ਫੜੇ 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 ਫੜੇ।
ਉਹ ਪੱਠਾ ਕੰਨੀ ਕੀ ਦੇਖੂੰ ਮੈਂ, ਤੈਨੂੰ ਜਾਣੇ ਨੀ ਦਿੰਦਾ ਪੱਠਾਂ ਕੰਨੀ।
ਆਏ ਹਾਓ ਰਾਜੂ ਨੇ ਤਾਂ ਖਿੱਚ ਗਈ ਮਾਰ ਲਿਆ ਤੇ
ਹਾਂ ਫਿਰ ਠੀਕ ਆ ਗੱਲ।
ਲੈ ਤੈਨੂੰ ਕਿੱਥੋਂ ਤੁਰਨ ਦਊਂ ਮੈਂ?
ਨਹੀਂ ਹੱਲਣ ਦਿੰਦਾ,
ਉਹ ਤਾਂ ਬੰਦਾ ਲਾਹਾ ਜਿਹਾ ਲਾਉਣ ਵਾਲੀ ਆ ਬੰਦਾ ਤਾਂ, ਉਹ ਦੇਖ ਲਿਆ।
ਸਰੀਏ ਵਰਗਾ ਸਰੀਰ ਹੈ ਮੇਰਾ। ਹਾਂ,
ਚਲੋ
ਤੈਨੂੰ ਨੀ ਮੈਂ ਹਿੱਲਣ ਦਿੰਦਾ, ਕਹੇ ਚੱਕ ਕੇ ਵੀ ਉਲਟਾ ਤੂੰ।
ਹਾਂ ਭਰਾਵਾ, ਕੁਛ ਆਪਦੇ ਵਜਨ ਨਾਲੇ ਕੁਛ ਟੁੱਟ ਕੇ ਠੀਕ ਹੈ, ਅਗਲਾ ਕੋਈ ਰਾਜੂ ਨੂੰ ਲੋੜ
ਹਾਂ, ਹੈਗੀ ਜ਼ਰੂਰਤ ਹੈ। ਓਰੇ ਆ ਜਾ,
ਇੱਥੇ ਬਾਜ ਨਹੀਂ ਆਉਂਦੀ,
ਬਾਜ ਨਹੀਂ ਆਉਂਦੀ,
ਬਾਜ ਨਹੀਂ ਆਉਂਦੀ, ਕਹਿੰਦਾ ਬਾਜਾ ਵੱਜਦਾ ਰੇ।
ਬਾਜਾ ਵੱਜਦਾ
ਹਾਂ, ਉਰੇ ਆ ਜਾ ਬਾਈ।
ਬਾਲਾ ਮੂਹਰੇ ਆ ਗਏ। ਮਾੜਾ ਜਿਹਾ ਉੱਥੇ ਰਹੋ ਰਾਜੂ, ਬਾਲਾ ਮੂਹਰੇ ਆ ਗਏ।
ਇਹ ਤਾਂ ਕਹਿੰਦਾ ਬਾਜ ਨਹੀਂ ਆਉਂਦੀ।
ਆਉਂਦੀ ਆਉਂਦੀ ਆਵਾਜ਼ ਤਾਂ ਉੱਥੇ ਸਹੀ ਸੀ।
ਚੱਲ ਚੱਲ ਠੀਕ ਆ, ਓਕੇ।
ਬਾਈ ਕੀ ਕਰਾਂ?
ਹਲਕਾ ਤਾਂ ਏਡਾ ਤੇਰਾ।
ਦਸ।
ਇੱਕ ਘੱਟ 40 ਦੀਆਂ ਦਿੰਨੇ, ਪੂਰੀਆਂ 40 ਦੀਆਂ ਦਿੰਨੇ।
ਉਹ ਨਹੀਂ ਹੁੰਦੀ ਯਾਰ ਰਾਜੂ ਯਾਰ,
ਫਿਰ ਹੁਣ ਕੀ ਕਰਾਂ ਯਾਰ?
40,000 ਰੁਪਇਆ ਲਾਤਾ ਬਾਈ ਰਾਜੂ ਨੇ।
ਚੀਜ਼ਾਂ ਕੰਨੀ ਦੇਖ, ਮੇਰੇ ਕੰਨੀ ਦੇਖ,
ਬਾਈ ਤੂੰ ਦੇਖ ਚੀਜ਼ਾਂ ਕਿ ਨਹੀਂ ਮੈਂ ਦੇਖਦਾ।
ਠੀਕ ਆ।
ਕੀ ਕਰਾਂ?
ਤੈਨੂੰ ਸਿੱਧੀ ਗੱਲ ਮੈਂ ਦੱਸਾਂ,
ਪੈਸੇ ਵੀ ਲਾਤੇ ਫਿਰ ਇਹ ਚੀਜ਼ਾਂ।
ਕਿੰਨੇ ਦੀ? ਇੱਕੋ ਹੀ ਰਸਤਾ ਦੱਸ ਦੇ।
ਜਾਂ 26 26 ਦੀਆਂ ਲੈ ਜਾ,
ਇੱਧਰ ਲਿਓ।
ਚੱਲ ਸਾਰਾ ਕੁਝ ਹੀ ਖੋਲ ਤੇ।
52 52,000।
ਹੈਂ? 50 ਤੇ ਉਹ ਦੋ,
ਦੋ 50 ਤੇ ਦੋ।
252।
50 ਤੇ ਦੋ ਹੋ ਗਏ ਬਈਆਂ ਦਾ।
ਤੈਨੂੰ ਸਿੱਧੀ ਗੱਲ ਦੱਸਾਂ, ਪੱਠਾਂ ਦੇਖ ਲੈ ਪਹਿਲਾਂ, ਪੱਠਾਂ ਦੇਖ, ਨਵੀਆਂ ਪੱਠਾਂ ਨੇ ਕਿਹੜਾ ਬੁੜੀਆਂ ਨੇ ਯਾਰ। ਉਹਨੇ ਚਾਰ ਦੀਆਂ ਕੰਨੀਆਂ ਚੱਕ ਕੇ ਛੇ ਆ, ਹਜੇ ਛੇ ਚੱਕ ਕੇ ਅੱਠ ਹੋਈ ਆ ਹੁਣ।
ਠੀਕ ਆ ਫਿਰ।
ਬਾਹਲਾ ਵਿੱਚਾ ਪਿਆ ਯਾਰ।
ਠੀਕ ਆ।
ਹੂੰ
ਸਿੰਗੀ ਦੀਆਂ, ਨੱਕ ਨਕੌੜੇ ਦੀਆਂ ਕਿਤੋਂ ਦਾ
ਕਾਫੀ
ਹੈ
ਹੱਥ ਧਰਾਉਣਾ।
ਜ਼ਿਆਦੇ ਹੋ ਜਾਣ।
ਨਹੀਂ, ਪੱਠਾਂ 'ਚ ਤਾਂ ਨਹੀਂ ਕੋਈ ਨੁਕਸ।
ਸਾਰੀ ਮੰਡੀ ਚ ਘੁੰਮ ਲਾ ਭਰਾਵਾ, ਆਪਾਂ ਲੋੜ
ਮੈਂ ਕਿਸੇ ਵੀ ਨਹੀਂ।
ਤਸਵੀਰਾਂ ਵਰਗੀਆਂ ਕਾਲੀਆਂ ਨੇ, ਜਮੀ ਕੋਲਿਆਂ ਵਰਗੀਆਂ,
ਹੋਰ ਮੇਰੀਆਂ ਦੀ
ਹੋਰ ਤਾਂ ਨਹੀਂ ਮਾਰਨਾ।
ਬੰਤੇ ਦੀ ਮੁੱਛ ਵਰਗੀਆਂ,
ਹੋਰ ਬਾਈ ਬੰਤੇ
ਜਮੀ
ਦੂਜਾ ਬੰਦਾ ਜੇ ਉਹ ਮੈਂ ਚੋਂ ਨਹੀਂ ਕੱਢਿਆ ਸੀ।
ਵਧੀਆ ਭਰਾ ਵਧੀਆ
ਬੰਤੇ ਦੀ ਮੁੱਛ ਵਰਗੀਆਂ ਨੇ। ਕੁੰਡੀਆਂ ਪੱਠਾਂ, ਕੁੰਡੀਆਂ ਸਿੰਗੀਆਂ ਵਾਲੀਆਂ। ਹਾਂ, ਬੰਤੇ ਦੀ ਮੁੱਛ ਵਰਗੀਆਂ ਪੱਠਾਂ, ਕੁੰਡੀਆਂ ਸਿੰਗਾਂ ਵਾਲੀਆਂ।
ਬੰਤਾ ਵੀ ਆ ਗਿਆ ਬਾਈ,
ਬਾਈ। ਆ ਤਾਂ ਚਾਰ ਦਾ ਯਾਰ ਰਹੀ ਆ
ਆਹੋ ਆਹੋ, ਆ ਗਿਆ ਮੱਘਰ ਜਲਾਹਾ।
ਪਰਾਂ ਨੂੰ ਵੀ ਮਾੜਾ ਵੀ ਆ ਇਹਨੂੰ ਦੇਖ ਪੱਟ
ਓ ਉਰੇ ਲਿਆ ਪੱਠਾਂ ਬਾਈ, ਉਰੇ ਲਿਆ ਫੜ ਕੇ,
ਹੈ ਜੀ। ਹਾਂ ਜੀ ਹਾਂ,
ਉਰੇ ਲਿਆ ਫੜ ਕੇ, ਲਾਈਏ ਤੇਲ ਦੇ ਤੜਕੇ। ਲੈ ਪੱਠਾਂ ਲੈ ਕੇ ਦੇਵਾਂ ਹੁਣ ਤੈਨੂੰ।
ਹਿਸਾਬ ਜਿਹਾ।
ਹੁਣ ਤੂੰ ਬੋਲ ਨਾ ਬਸ, ਹਿਸਾਬ ਤਾਂ ਹੁਣ ਮੇਰਾ ਦੂਰ ਹੈ
ਹਿਸਾਬ ਜਿਹਾ।
ਨਾ, ਹੁਣ ਤਾਂ ਦੂਰ ਹੈ ਹਿਸਾਬ, ਭੱਜ ਨਾ ਜਾਈਂ।
1000 ਦਾ ਓਲਾ ਰੱਖ ਕੇ ਛੱਡੂਗਾ। ਲੈ ਪੂਰੀਆਂ 45,000 ਦੀਆਂ ਦੇ ਓਏ।
ਨਹੀਂ ਹੁੰਦੀਆਂ ਰਾਜੂ।
ਸਾਰੀਆਂ ਗੱਲਾਂ ਛੱਡ, ਜੇ ਵੇਚਣੀਆਂ ਨੇ।
ਉਹ ਵੇਚਣੀ ਆਇਆ ਭਰਾਵਾ ਮੈਂ, ਪੱਠਾਂ ਦਾ ਸੇਧ
ਖੜ ਬਾਈ ਓਏ, ਭੱਜਣਾ ਨਹੀਂ ਲਾਉਂਦੇ ਵੱਧ। ਉਰੇ ਆ, ਉਰੇ ਆ, ਉਰੇ ਉਰੇ ਆ ਯਾਰ,
ਪੱਠਾਂ ਵੀ ਦੇਖ ਤੂੰ ਰਾਜੂ। ਕੀ ਸਾਲੀਆਂ
ਲਓ ਬਾਈ
ਉਰੇ ਦਾ ਖੜ ਨਾ ਲਈ।
22,500-22,000 ਨੂੰ ਕੀ ਇਹਨਾਂ ਦਾ ਕੀ
ਉਰੇ ਆ, ਉਰੇ। ਨਹੀਂ ਲੈਂਦੇ ਆਪਾਂ, 45,000 ਨੂੰ ਦਿੰਨੇ।
ਨਹੀਂ ਹੋਣੀ ਆ ਜੀ ਪੱਠਾਂ, 22,500 22,000 ਨੂੰ ਕੌਣ ਦੇ ਦੂ ਜੀ? ਪੱਠਾਂ ਦੇਖ ਮੜੀਆਂ ਆ।
ਉਹ ਯਾਰ ਸੂਣਗੀਆਂ ਵੀ ਦੂਰ ਹਜੇ।
ਦੂਰ ਕਿੱਥੇ ਰਾਜੂ, ਇਹ ਤਾਂ ਸਾਰੀ 20-25 ਕੁ ਦਿਨ ਰਹਿੰਦੇ ਨੇ ਭਰਾਵਾ। ਦੂਰ ਕਿਤੇ ਹੁਣ ਯਾਰ, ਜਦੋਂ ਪੱਠ ਪਾਲਦੇ ਆ ਉਦੋਂ ਵੀ ਤਾਂ ਆਪਾਂ ਟਾਈਮ ਦੇਖ ਕੇ ਚੱਲਦੇ ਆ। ਹੁਣ ਚੁੰਗੜ ਪੱਠਾਂ ਵੀ ਤਾਂ ਪਾਲਦੀਆਂ ਲੈ ਕੇ ਆਪਾਂ ਕਿਹੜਾ ਸਵਾਉਂਦੇ ਨਹੀਂ, ਮਾਲ ਪਸ਼ੂ ਵਾਲੇ ਬੰਦੇ ਆ ਰੋਜ਼ ਦੇ।
45,000 ਰੁਪਏ ਲਾਤਾ ਬਾਈ ਰਾਜੂ ਨੇ।
ਲਓ ਤੇ ਚਵਾਰਾ
ਨਹੀਂ ਬਸ ਹੁਣ।
ਗਵਾ ਕੇ ਆਪਾਂ ਬਹਿ ਜੰਨੇ ਆ।
ਪੱਠਾਂ ਚੰਗੀਆਂ ਨੇ,
ਉਹਦਾ ਠੀਕ, ਪੈਸੇ ਵੀ ਬਹੁਤ ਚੰਗੇ ਆ।
ਪੱਠਾਂ ਦੀ ਗਾਰੰਟੀ ਮੈਂ ਦਿੰਨਾ। ਮੁੱਲ ਟੁੱਕਿਆ ਟਕਾਇਆ ਕੋਈ ਲੈ ਜੂਗਾ ਆਪਣੀਆਂ, ਨਾ ਤਾਂ ਤੂੰ ਮਾਰਿਆ ਜਾਵੇਂਗਾ ਨਾ ਮੈਂ ਮਾਰਿਆ ਜਾਊਂ, ਮੇਰੀ ਦਲਾਲੀ ਵਗ ਜੂ।
ਨਹੀਂ, ਉਹ ਤਾਂ
ਇਹ ਜਿਹਾ ਸੁਣਦਾ ਅਗਲਾ ਪਰਾਂ ਸੌਦਾ ਕਰਕੇ ਪਾਰ ਜੂ, ਮੈਂ ਇੱਧਰ ਰਸਤਾ ਨਹੀਂ ਨਾ
ਠੀਕ ਆ ਤੇ ਜਮਾਂ ਸਹੀ ਗੱਲ।
ਉਹਦਾ ਚਲੋ ਜੀ ਕਰਮਾਂ ਚ ਹੋਈਆਂ ਲੰਘ ਜਾਣੀਆਂ ਨੇ।
ਹੈ। ਬਾਈ ਇੱਕ ਸੌਦੇ ਚ ਹੁਣੀ ਨਿਬੇੜ ਦੇਣਾ।
ਨਹੀਂ ਛਾਲ
ਭੱਜ ਨਾ ਤੂੰ, ਭੱਜ ਨਾ, ਪੱਠਾਂ ਚੰਗੀਆਂ ਨੇ ਛੋਟੇ ਵੀਰ, ਊਂ ਤੇਰੀ ਮਰਜ਼ੀ ਹੈ।
ਉਹ ਯਾਰ ਕਿਸੇ ਨੇ ਨਿੰਦਤੀਆਂ ਤਾਂ ਵੀ ਖੜੇ ਆ ਕਿਹੜਾ।
ਕਾਲੀਆਂ ਨੇ ਡੰਜ।
ਬਾਈ ਸਾਹਮਣੇ ਥੋੜਾ ਜਿਹਾ।
ਲੈ ਲੈ ਆ ਜਾ, ਬੋਲ ਨਾ ਹੁਣ ਤੂੰ।
ਛਾਲ ਵੱਡੀ ਮਾਰ।
ਓਏ ਨਹੀਂ ਮਾਰਦਾ ਮੈਂ ਛਾਲ, ਮੈਨੂੰ ਪਤਾ ਇਹ ਤਰੀਕੇ ਦਾ ਵੀ ਕਿੱਥੇ ਖੜੂਗਾ। ਕਿਉਂ ਵੀ ਇੱਕੇ ਦੱਸ ਦੇ ਕਿੰਨੇ ਦੇ ਦੇਣੀ।
ਮੈਂ ਤਾਂ ਰਾਜੂ ਹੁਣ ਦੱਸਤਾ ਯਾਰ, ਲੈ ਪੂਰੇ 50 ਦੀਆਂ ਲੈ ਜਾ, ਲੈ ਹੋਰ ਦੱਸ ਚੱਕ, ਹੁਣ ਨਾ ਕੁਛ ਕਰੀ।
ਨਾ ਨਾ ਬਾ ਹੁਣ ਮੈਂ ਕਰਤਾ ਜਿਹੜਾ ਕੋ ਕਰਨਾ ਸੀ, ਹੁਣ ਤੂੰ ਮੇਰੀ ਕੀਲ ਚ ਆ ਗਿਆ।
ਓਏ ਹੁਣ ਕੀਲ ਚ ਤਾਂ ਹੁਣ ਮੈਂ ਕਹਿਣਾ ਵੀ ਚੱਲ ਅਗਲੇ ਦੇ ਸਾਹਮਣੇ ਚੰਗੀ ਚੀਜ਼ ਲੈ ਜੇ।
ਲੈ ਖੜ ਜਾ ਛੋਟੇ ਵੀਰ, ਨਹੀਂ ਤਾਂ ਤੈਂ ਲੈਣੀਆਂ ਨਾ ਸੀ, ਪੱਠਾਂ ਜਾਣਗੀਆਂ ਹੁਣ ਇਹ।
ਲੇਟ ਤਾਂ ਕੂਣੀ ਦਾ ਦਿੰਦਾ।
ਕਰ ਹੁਣ ਇਹ ਜਾਣਗੀਆਂ ਕਰਦੇ ਆ।
ਹਿਸਾਬ ਸਿਰ ਦਾ ਮਾੜਾ ਮੋਟਾ ਹੀ
ਮਖਾ ਜਮੀ ਨਾ ਬੋਲ, ਤੈਨੂੰ ਮਾਰ ਨਹੀਂ ਬੋਲਦਾ।
ਮਾਰ ਪੈਂਦੀ ਆ।
ਮਹਾ ਜਮੀ ਨਹੀਂ ਪੈਂਦੀ, ਲਿਖਿਆ ਹੀ ਵੀ ਇਸੇ ਤੋਂ ਕਰਾ ਕੇ ਦੂੰਗਾ ਜੱਟ ਤੂੰ।
ਚੱਲ ਮਾੜਾ
ਦੋਏ ਪੱਠਾਂ ਦੀ ਚਾਰ
ਕਰਦੇ ਮਾੜਾ।
ਬੋਲ ਤਾਂ ਦੋ ਕੁਛ
ਕਿਤੇ ਕਿਤੇ ਮਾਰ ਨਾ ਦੇ
ਜੱਟ ਨੂੰ ਬਸ ਬੋਲਤੀਆਂ ਬਾਈ ਓਏ, ਉਰਾਂ ਕਰ।
ਆਇਆ ਓਏ।
ਓ ਬੋਲਤੀਆਂ 37,000 ਦੀਆਂ ਵੇਚ ਕੇ ਚੁੱਪ ਕਰ ਜਾ।
ਹਾਂ ਬੋਲ ਬੋਲ। ਕੀ
ਓਏ ਹਟਾ।
ਕੀ
ਹਾਂ ਪੱਠਾਂ
ਕੀ ਉਹ ਕੀ ਕਹਿ ਗਿਆ?
ਕੀ ਕਹਿ ਗਿਆ?
ਉਹ ਕਹਿ ਗਿਆ ਇਹਦਾ 30 ਤੇ 7 ਦੀਆਂ ਕਹਿੰਦਾ।
40 ਤੇ 7 ਦੀਆਂ ਆ, ਨਾ ਨਾ 40 ਤੇ 7 ਦੀਆਂ 37 ਹੈ ਇਹ।
40 ਦੇ 7
ਮੇਰੇ ਲਫ਼ਜ਼ਾਂ 'ਚ 37 ਹੈ। ਫੜ ਫੜ ਫੜ,
ਹੋਰ ਹੀ ਜੱਬ
ਕਿੰਨੇ ਦੀਆਂ?
40 ਤੇ 7 ਦੀਆਂ ਫੜ,
ਭੁੱਲ ਕੇ ਕਹਿ ਗਿਆ ਸੀਗਾ
47 47।
ਸਿੱਧਾ ਹੋ ਕੇ ਪੱਠਾਂ ਫੜ।
37 ਕਹਿ ਗਿਆ ਸੀ ਯਾਰ ਭੁਲੇਖੇ ਨਾਲ।
ਨਹੀਂ ਇਹ ਜਾਣਗੀਆਂ, ਮਹਿੰਗੀਆਂ ਨਹੀਂ ਹੈਗੀਆਂ, ਇਹ ਮਹਿੰਗੀਆਂ ਨਹੀਂ ਹੈਗੀਆਂ ਛੋਟੇ ਵੀਰ। ਜਾ ਖੜੀਆਂ ਰਹਿੰਦੇ, ਮੇਰੀਆਂ ਹੋ ਗਈਆਂ, ਹੋ ਗਈਆਂ, ਰੁਪਈਏ ਦੇਊਂ ਤੈਨੂੰ ਕੱਲ ਨੂੰ।
ਕੋਈ ਨਾ ਫਿਰ, ਉਹ ਕੋਈ ਨਾ।
ਨਾ ਨਾ ਖੜੀਆਂ ਰਹਿੰਦੇ, ਤੂੰ ਲੈ ਜਾ ਬਈ ਤੇਰੀ ਸਾਈ। ਇਹਨਾਂ ਦਾ ਮਹਿੰਗਾ ਵੀ ਕੁਛ ਨਹੀਂ। ਜਾ ਭਾਈ ਤੇਰੀ ਮਰਜ਼ੀ ਹੈ ਜਾ। ਉਹ ਮੈਜਰ ਮੈਂ ਲੈ ਕੇ ਜਾਊਂ ਪੱਠਾਂ।
ਓਏ ਨਹੀਂ ਨਹੀਂ ਰਾਜੂ ਤੈਂ ਦਾ ਮੈਂ ਪੂਰੀ ਵਿਕਦੀਆਂ ਨੇ ਯਾਰ, ਆਹ ਕਮਾਲ ਦੀ ਗੱਲ ਆ ਪੱਠਾਂ।
ਕੀ ਗੱਲ ਨਾ ਮੇਰੀਆਂ।